ਦੁੱਧ ਲੈ ਕੇ ਆਇਆ ਦਾਦੀ ਜੀ ਤੇਰੇ ਪੁੱਤੇ ਠਰਦੇ ਹੋਣਗੇ ਮਾਤਾ ਜੀ ਤੁਹਾਡੇ ਬੱਚਿਆਂ ਨੂੰ ਠੰਡ ਲੱਗਦੀ ਹੋਊ ਤੇ ਮੈਂ ਇਸ ਕਰਕੇ ਦੁੱਧ ਲੈ ਕੇ ਆਇਆ ਦਰਦ ਹੁੰਦਾ ਜੀ ਕਈਆਂ ਦੇ ਮਨ ਵਿੱਚ ਦਿਲ ਵਿੱਚ ਹੁਣ ਇਮੋਸ਼ਨ ਹੁੰਦੇ ਆ ਕਈ ਵਾਰੀ ਪ੍ਰੈਕਟੀਕਲਟੀ ਦਾ ਪ੍ਰੈਕਟੀਕਲ ਰੂਪ ਧਾਰ ਲੈਂਦੇ ਆ ਕਈ ਵਾਰੀ ਬੰਦੇ ਦਾ ਜੀ ਕਰਦਾ ਹੁੰਦਾ ਕਰ ਲਈਏ ਤੇ ਕਹਿੰਦੇ ਸਿਪਾਈਆਂ ਨੂੰ ਆਪਣੀ ਘਰ ਵਾਲੀ ਦੇ ਗਹਿਣੇ ਦੇ ਕੇ ਲਾਲਚ ਦੇ ਕੇ ਪੈਸਾ ਦੇ ਕੇ ਮੋਤੀਰਾਮ ਉਹ ਸਿਪਾਈਆਂ ਨੂੰ ਦੁੱਧ ਪਿਉਣ ਦਾ ਕੰਮ ਕਰਦਾ ਹੁੰਦਾ ਸੀ ਲਾਂਗਰੀ ਸੀ ਅਸਲ ਵਿੱਚ ਮੋਤੀ ਮਹਿਰਾ ਲਾਂਗਰੀ ਸੀ ਇਹ ਫਿਰ ਦੁੱਧ ਚੋਰੀ ਲੈ ਕੇ ਤੇ ਛਕਾਉਣ ਵਾਸਤੇ ਆਇਆ ਮਾਤਾ ਜੀ ਲੋ দুধ লি তে পোতে ঠার দে মোড় গে জলমদী দানাশাহী ਜਾਲਮ ਦੀ ਤਾਨਾ ਸ਼ਾਲੀ ਨੂੰ ਕਿਸ ਜਿਗਰੇ ਜਰਦੇ ਹੋਵਣਗੇ ਦੁੱਧ ਲੈ ਕੇ ਆਉਂ ਦਦੀ ਜੀ ਤੇਰੇ ਪੋਤੇ ਠਰਦੇ ਹੋਵਣਗੇ ਮੇਰੀ ਅਰਜ ਨੂੰ ਕਰ ਮਨਜ਼ੂਰ ਲੋ ਮੋਤੀ ਜੀ ਕੇ ਨੂੰ ਸਿਪਾਈਆਂ ਨੂੰ ਕਰੋ ਤਰਸਵਾਸਤਾ ਅੱਲਾ ਦਾ ਲਉ ਮਨ ਮੇਰੀਆ ਦੋਹਾਈਆ ਨੂ ਭਜ ਜੰਦ ਗੋਬਿੰਦ ਦੇ ਅਣਖੀ ਨੇ ਭਜ ਜੰਦ ਗੋਬਿੰਦ ਦੇ ਅਣਖੀ ਨੇ ਨਾ ਕਰੇ ਦੇ ਹੋਵਣਗੇ ਦੁੱਧ ਲੈ ਕੇ ਆ ਜਾਂਦੇ ਜੀ ਤੇਰੇ ਪੋਤੇ ਖੜ ਦੇ ਹੋਵਣਗੇ ਆ ਜਿਹੜੀ ਸ਼ਬੀ ਹੈ ਨਾ ਸ਼ਬੀ ਅਣਖੀ ਨੇ ਕਹਿੰਦੇ ਇਹ ਬੜੀ ਔਖੀ ਬਣਦੀ ਬੰਦਾ ਬੜਾ ਅਣਖੀ ਏ ਇਹ ਬੜੀ ਔਖੀ ਏ ਖਰੀਦਣੀ ਅਣਖ ਮਹਿੰਗੀ ਮਿਲਦੀ ਏ ਤੁਹਾਨੂੰ ਬੜੀ ਕੀਮਤ ਚ ਕਾਉਣੀ ਪੈਂਦੀ ਏ ਆਲੇ ਦੁਆਲੇ ਨਿਗਾਹ ਮਾਰ ਲਓ ਬੰਦੇ 도ਗਲੇ ਬਣ ਕੇ ਚੱਲਣ ਪੈਰਾਂ 'ਚ ਬੈਠੇ ਨਜ਼ਰ ਆਉਣ ਪਰ ਕਿਸੇ ਕਿਸੇ ਬੰਦੇ ਨੂੰ ਤੁਸੀਂ ਕਹੋਗੇ ਬੰਦਾ ਯਾਰ ਅਣਖੀ ਏ ਅਣਖ ਹੈ ਤੇ ਇਹ ਸਭ ਜਾਂਦਿਆਂ ਦੀ ਨਿੱਖੀਆਂ ਨਿੱਖੀਆਂ ਦੀ ਸ਼ਵੀ ਸੀ ਵੀ ਅਣਖੀ ਨੇ ਉਹਨਾਂ ਨੇ ਝੁਕਣਾ ਥੋੜਾ ਤਰਲੇ ਤੇ ਕਰਦਾ ਹੀ ਨਹੀਂ ਹੋਣਾ ਨਾ ਉਹਨਾਂ ਦੇ ਪਿਤਾ ਨੇ ਤਰਲੇ ਕੀਤੇ ਆ ਨਾ ਇਹਨਾਂ ਨੇ ਕਰਨੇ ਨੇ ਇਹ ਤੇ ਕਰਦਾ ਹੀ ਨਹੀਂ ਹੋਣੇ ਤਰਲੇ ਦੁੱਧ ਪਿਆਉਣਾ ਪੈਣਾ ਲੈ ਜਾਾਂਗੇ ਤੇ ਪੀ ਲੈਣਗੇ ਨਹੀਂ ਤੇ ਇਹਨਾਂ ਨੇ ਤਰਲੇ ਤੇ ਕਰਨਾ ਹੀ ਨਹੀਂ ਵੀ ਲਿਆਓ ਦੁੱਧ ਪਿਆਓ ਜੀ ਸਾਰੀ ਇਹ ਲੈ ਇਹਨਾਂ ਨੇ ਪ੍ਰਸ਼ਾਦਾ ਮੰਗਣਾ ਨਾ ਦੁੱਧ ਮੰਗਣਾ ਤੇ ਹੈ ਹੀ ਦੀਆਂ ਅੱਖੀਂ ਪੜੇ ਇਹ ਚੇਤਾ ਰੱਖਿਓ ਇਹ ਟੈਗ ਜਿਹੜੇ ਨੇ ਨਾ ਇਹ ਰਤਬੇ ਇਹ ਇਦਾਂ ਦੀ ਜਿਹੜੀ ਸੋਚ ਹੈ ਬੜੀ ਔਖੀ ਬਣਦੀ ਹੈ ਮਹਿੰਗੀ ਮਿਲਦੀ ਹੈ ਇਹ ਚੀਜ਼ ਇੱਕ ਕਦੀ ਵੀ ਨਹੀਂ ਮਿਲਿਆ ਮੋਤੀ RAM ਉਹ ਵੀ ਕਹੀ ਜਾਂਦਾ ਅੱਖੀ ਬੜੇ ਹੈ ਪਤਾ ਇਹਨਾਂ ਤਰਲੇ ਕਿੱਥੇ ਕਰਦੇ ਨੇ ਇਹਨਾਂ ਝੁਕਣਾ ਕਿੱਥੇ ਹੈ ਕਿ ਮਨ ਦੇ ਥੋੜਾ ਅਗਲੀਆਂ ਲਾਈਨਾਂ ਲਾਈਆਂ ਕੀ ਮਲਤਾਰ ਨੇ ਸਵਾਦਾ ਸਭ ਗੈਣੇ ਵੀ ਲੈ ਆਵਾਂਗਾ ਅੱਜ ਘਟਨੇ ਮੋਰੂ ਕੱਲ ਨੂੰ ਮੈਂ ਹਰੇ ਆਪਣਾ ਨਾਮੁ ਕਰਾਂਗਾ ਬੱਲੇ ਬੱਲੇ ਵਾਹ ਸਿਪਾਹੀਆ ਕਿੰਜ ਖਾਲੀ ਬੇ ਨ ਬਚੇ ਸਿਪਾਹੀਆ ਕਿੰਜ ਖਾਲੀ ਪੇ ਸਫਰ ਨੂੰ ਕਰਦੇ ਹੋਵਣਗੇ ਦੁੱਧ ਲੈ ਕੇ ਆਇਆ ਦਾਦੀ ਜੀ ਤੇਰੇ ਪੋਤੇ ਥਰਦੇ ਹੋਵਣਗੇ ਮੇਰੇ ਠੰਡ ਹੈ ਸੀਨੇ ਤੇ ਜਾਣੀ ਜੇ ਨਿਗਲਾ ਲਾ ਨੂੰ ਆ ਜਾਵੇ ਅੱਜ ਹੱਥੀ ਕਰ ਲਾਂ ਸੇਵਾਨੂ ਘਰ ਬਾਰ ਤੇ ਬੇਸ਼ੱਕ ਜਾਨੂ ਜਾਵੇ ਵਿੱਚ ਬੁਰਜ ਦੇ ਖਾਰੇ ਕਿੰਝ ਬੱਚੇ ਵਿੱਚ ਬੁਰਜ ਦੇ ਸਾਰੇ ਕਿੰਝ ਬੱਚੇ ਘੁੱਟ ਸਬਰ ਦਾ ਵਨ ਦੇ ਹੋ ਵਣਗੇ ਦੁੱਧ ਲੈ ਕੇ ਆਇਆ ਹੁੰਦਤੀ ਜੀ ਤੇਰੇ ਪੋਤੇ ਠਰਦੇ ਹੋ ਵਣਗੇ ਤੇਰੇ ਪੋਤੇ ਠਰਦੇ ਹੋ ਕਈ ਵਾਰੀ ਜਿਹੜੇ ਸਾਡੇ ਇਮੋਸ਼ਨ ਨੇ ਨਾ ਜੀ ਉਹ ਬਾਹਰ ਆ ਜਾਂਦੇ ਆ ਮੈਂ ਮਾਫੀ ਚਾਹੁੰਦਾ ਕਿਉਂਕਿ ਕਰੀਏ ਕੀ ਮੈਂ ਵੈਸੇ ਇਸ ਗੱਲ ਨੂੰ ਮੰਨਦਾ ਕਿ ਖੁਸ਼ੀ ਹੋਵੇ ਨਾ ਤੁਹਾਨੂੰ ਤੇ ਖੁੱਲ ਕੇ ਖੁਸ਼ ਹੋਇਆ ਕਰੋ ਜਦੋਂ ਤੁਹਾਨੂੰ ਹਾਸਾ ਆਵੇ ਉਹਨੂੰ ਲੁਕੋਇਆ ਨਾ ਕਰੋ ਖੁੱਲ ਕੇ ਹੱਸੋ ਤੇ ਜਿੱਦਣ ਤੁਹਾਨੂੰ ਕਿਸੇ ਦਾ ਦੁੱਖ ਹੋਵੇ ਨਾ ਫਿਰ ਰੱਜ ਕੇ ਰੋ ਜਾ ਮੈਂ ਮੰਨਦਾ ਸਾਈਕੋਲੋਜਿਸਟ ਕਹਿੰਦੇ ਐ ਜਦੋਂ ਤੁਸੀਂ ਅੰਦਰ ਰੱਖ ਲੈਂਦੇ ਆ ਨਾ ਤੇ ਉਹ ਇੱਕ ਜ਼ਖਮ ਵੱਡਾ ਜਾਂਦਾ ਨਿਕਲ ਜਾਂਦਾ ਨਾ ਜਦੋਂ ਤੇ ਰਿਲੈਕਸ ਹੋ ਜਾਂਦਾ ਠੀਕ ਐ ਅਸੀਂ ਇਹ ਕਈ ਚੀਜ਼ਾਂ ਜਿਹੜੀਆਂ ਨੇ ਇਹਦੇ ਵੱਖਰੇ ਵੱਖਰੇ ਅਰਥ ਵੀ ਬਣਦੇ ਨੇ ਵਿਸ਼ੇ ਵੱਖਰਾ ਵੱਖਰਾ ਵਿਸ਼ਾ ਹੈ ਪਰ ਕਈ ਵਾਰੀ ਕਾਬੂ ਨਹੀਂ ਰਹਿੰਦਾ ਮੈਂ ਇਸ ਕਰਕੇ ਮਾਫੀ ਚਾਹੁੰਦਾ ਕਿਉਂਕਿ ਕਈ ਵਾਰੀ ਜਦੋਂ 网上 ਤੇ ਚੱਲਦਾ ਨਾ ਦਿਵਾਨ ਤੇ ਕਈ ਦਫਾ ਕਹੀ ਅਗਲਾ ਕਹਿੰਦਾ ਜੀ ਅਸੀਂ ਖੁਕੈਮ ਹੋਣਾ ਸੀ ਅਸੀਂ ਅਫਸੈਟ ਨਹੀਂ ਹੋਣਾ ਜਿੱਦੈ ਸਾਨੂੰ ਸਾਡੇ ਦੇ ਬਣੂ ਨਾ ਉੱਤੇ ਨਹੀਂ ਰੋਵਾਂਗੇ ਆਪਣੀ ਤੇ ਚੱਲ ਲਈਦੀ ਹੈ ਜਦੋਂ ਆਪਣੇ ਤੇ ਬਣਦੀ ਹੈ ਕੋਈ ਸੱਟ ਵੱਜਦੀ ਹੈ ਉੱਤੇ ਤੇ ਚੱਲ ਲਈਦੀ ਹੈ ਉੱਤੇ ਨਹੀਂ ਰੋਈਦਾ ਉਦھے ਥੋੜਾ ਤੁਬਾ ਮਾਰ ਕੇ ਰੋਈਦਾ ਤੁਸੀਂ ਕਦੇ ਜਿੱਦੇ ਭਪਿੰਦਰ ਸਿੰਘ ਦੀ ਮੌਤ ਹੋਈ ਸੀ ਮੈਨੂੰ ਇੱਥੇ ਬੋਲਦੇ ਨੂੰ ਵੇਖਿਆ ਸੀ ਮੈਂ ਰੋਂਦਾ ਸੀ ਉਦੋਂ ਮੈਂ ਦੁਆਨ ਉਦੋਂ ਬਾਅਦ ਲਾਇਆ ਮੈਂ ਰੋ ਕੇ ਗੱਲ ਕੀਤੀ ਸੀ ਕਦੀ ਪਰ ਜਿੱਦਣ ਮੈਂ ਸਾਹਜਾਦਿਆਂ ਦੀ ਗੱਲ ਕਰਦਾ ਉਦੋਂ ਹੁੰਦਾ ਹੈ ਜਿੱਦਣ ਸਾਡੇ ਤੇ ਹੁੰਦੀ ਹੈ ਉਹ ਤੇ ਰੱਖ ਲਈਦਾ ਸਾਹਮਣੇ ਬੇਨੂੰ ਹੌਲੀ ਹੌਲੀ ਕੱਢਣਾ ਪਰ ਜਿੱਦਣ ਕਿਸੇ ਤੇ ਉਹਨਾਂ ਤੇ ਹੁੰਦੀ ਹੈ ਉਦੋਂ ਫਿਰ ਬਰਦਾਸ਼ਤ ਨਹੀਂ ਉਦੋਂ ਬਾਹਰ ਹੋ ਜਾਂਦਾ ਹੈ ਕਈ ਵਾਰੀ ਜ਼ਿਆਦਾ ਹੋ ਜਾਂਦਾ ਸੋ ਆਓ ਮੈਂ ਜਿਹੜੀ ਗੱਲ ਕਰ ਰਿਹਾ ਪ੍ਰਭਾਉ ਉਹ ਦੁੱਧ ਲੈ ਕੇ ਆਇਆ ਮਾਤਾ ਜੀ ਸਭ ਜਾਂਦਿਆਂ ਨੂੰ ਛਕਾਓ ਮਾਤਾ ਜੀ ਨੇ ਵੀ ਛਕਿਆ ਤੇ ਸਭ ਜਾਂਦਿਆਂ ਨੇ ਵੀ ਦੁੱਧ ਛਕਿਆ ਅਜੇ ਤੱਕ ਉਹ ਗਲਾਸ ਵੀ ਜਿਹੜੇ ਨੇ ਫਤੇਗੜ ਸਾਹਿਬ ਗੁਰਦੁਆਰਾ ਮੋਤੀ RAM ਜੀ ਦਾ ਬਣਿਆ ਉੱਥੇ ਸਾਮਕੇ ਰੱਖੇ ਹੋਏ ਆ ਇੰਨਾ ਗਲਾਸਾਂ ਦੇ ਵਿੱਚ ਬਾਬਾ ਜੀ ਨੂੰ ਦੁੱਧ ਪਿਆਇਆ